ਬੂਥ ਵਿੱਚ ਬਾਹਰਲੇ ਵਿਅਕਤੀ ਦਾਖਲ ਹੋਣ ਨੂੰ ਲੈ ਕੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਹੋਈ ਝੜਪ ਗੁਰਦਾਸਪੁਰ ਦੇ ਟੈਗੋਰ ਮੈਮੋਰੀਅਲ ਸਕੂਲ ਦੇ ਬੂਥ ਨੰਬਰ 105 ਅਤੇ 106 ਵਿੱਚ ਬਾਹਰ ਤੋਂ ਆਏ ਵਿਅਕਤੀਆਂ ਨੂੰ ਪੋਲਿੰਗ ਬੂਥ ਤੋਂ ਬਾਹਰ ਕੱਢਣ ਨੂੰ ਲੈ ਕੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਆਗੂ ਆਮਨੋ-ਸਾਮਨੇ ਆ ਗਏ ਇਸ ਦੌਰਾਨ ਸਥਾਨਕ ਵਿਧਾਇਕ ਵਰਮਿੰਦਰ ਮੀਤ ਸਿੰਘ ਪਹਾੜਾ ਅਤੇ ਆਮ ਆਦਮੀ ਪਾਰਟੀ ਦੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੇ ਮੌਕੇ ਤੇ ਆ ਗਏ ਮੋਗਾ ਦੇ ਆਮ ਆਦਮੀ ਪਾਰਟੀ ਦੇ ਆਗੂ ਨਿਰਜਲ ਹੋਤਰਾ ਅਤੇ ਵਿਕਰਮਜੀਤ ਸਿੰਘ ਸੋਢੀ ਪੁਲਿਸ ਅਧਿਕਾਰੀਆਂ ਦੇ ਖਿਲਾਫ ਵੀ ਕਾਫੀ ਕੁਝ ਬੋਲਦੇ ਨਜ਼ਰ ਆਏ ਹਾਲਾਂਕਿ ਮੌਕੇ ਤੇ ਪਹੁੰਚੇ ਐਸਪੀ ਬਲਵਿੰਦਰ ਸਿੰਘ ਡੀਐਸਪੀ ਸੁਖਪਾਲ ਸਿੰਘ ਇੰਸਪੈਕਟਰ ਰਾਜਕੁਮਾਰ ਸ਼ਰਮਾ ਅਤੇ ਐਸਐਚਓ सिटी हरਦੀ ਸੰਦੀਪ ਸਿੰਘ ਵੱਲੋਂ ਮਾਮਲੇ ਨੂੰ ਸ਼ਾਂਤ ਕਰਵਾ ਦਿੱਤਾ ਗਿਆ ਡੀਐਸਪੀ ਸੁਖਪਾਲ ਸਿੰਘ ਨੇ ਦੱਸਿਆ ਕਿ ਟੈਗੋਰ ਮੈਮੋਰੀਅਲ ਸਕੂਲ ਗੋਪਾਲਨਗਰ ਵਿਕੇ ਕਾਂਗਰਸੀ ਮਹਿਲਾ ਕੌਂਸਲ ਬੇਟੇ ਨੁਕਿਲ ਮਹਾਜਨ ਵੱਲੋਂ ਜਲਦੀ ਪੋਲਿੰਗ ਦੌਰਾਨ ਬਾਹਰੀ ਵਿਅਕਤੀਆਂ 'ਤੇ ਦੋਸ਼ ਲਗਾਏ ਗਏ ਸਨ ਜਿਸ ਤੋਂ ਬਾਅਦ ਕਾਂਗਰਸ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਵਿੱਚ ਮਾਮੂਲੀ ਬਹਿਸਬਾਜ਼ੀ ਹੋਈ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਾਂਗਰਸ 'ਤੇ ਝਾਲੀ ਵੋਟਾ ਪਾਉਣ ਦਾ ਦੋਸ਼ ਲਗਾਇਆ ਗਿਆ ਸੀ ਇਸ ਦੌਰਾਨ ਚੇਅਰਮੈਨ ਰਮਨ ਬਹਿਲ ਅਤੇ ਉਹਨਾਂ ਦੇ ਪਰਿਵਾਰਿਕ ਮੈਂਬਰ ਵੀ ਉੱਥੇ ਮੌਕੇ ਤੇ ਪਹੁੰਚ ਗਏ ਪਰ ਮੌਕੇ ਤੇ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਯਕੀਨ ਦਿਵਾਇਆ ਗਿਆ ਕਿ ਜਿੱਥੇ ਕੋਈ ਝਾਲੀ VOTING ਦਾ ਮਾਮਲਾ ਸਾਹਮਣੇ ਨਹੀਂ ਆਇਆ ਹੈ ਅਤੇ ਕੋਈ ਬਾਹਰੀ ਵਿਅਕਤੀ ਵੀ ਬੂਥ ਵਿੱਚ ਨਾ ਹਾਜ਼ਰ ਨਹੀਂ ਹੈ ਇਸ ਦੌਰਾਨ ਕਾਂਗਰਸੀ ਵਿਧਾਇਕ ਬਰਿੰਦਰ ਮੀਤ ਸਿੰਘ ਪਹਾੜਾ ਵੀ ਮੌਕੇ ਤੇ ਪਹੁੰਚ ਗਏ ਸਨ ਅਤੇ ਬਹੁਤ ਹੀ ਸ਼ਾਂਤੀ ਮਾਹੌਲ ਵਿੱਚ ਦੋਨੋਂ ਆਗੂ ਰਮਨ ਬਾਹਿਲਾ ਅਤੇ ਬਰਵਿੰਦਰ ਮੀਤ ਸਿੰਘ ਪਹਾੜਾ ਦੀ ਗਲਬਾਤ ਹੋਈ ਅਤੇ ਮਾਮਲਾ ਸੁਲਝਾ ਲਿਆ ਗਿਆ ਹੈ ਉਨ੍ਹਾਂ ਦੱਸਿਆ ਕਿ VOTING ਪਹਿਲੇ ਦੀ ਤਰ੍ਹਾਂ ਸ਼ਾਂਤ ਮਾਹੌਲ ਵਿੱਚ ਚੱਲ ਰਹੀ ਹੈ ਗੁਰਦਾਸਪੁਰ ਤੋਂ ਪੁਸ਼ਪਲਾ ਦੀ ਰਿਪੋਰਟ ਹਲਚਲ ਪੰਜਾਬ ਦੀ ਸਰਦਾਰ ਜੀ ਇਹ ਕਿਹੜਾ ਬੂਥ ਹੈਗਾ ਵਾ ਕਿਉਂ ਪੈਂਦਾ ਕਿ ਕੀ ਗੱਲਬਾਤ ਹੋਈ ਇਹ ਗਪਾਲ ਸਿੰਘ ਨਗਰ ਦੇ ਵਿੱਚ ਜਿਹੜਾ 25 ਨੰਬਰ ਬੂਥ ਸੀ ਅੱਜ ਇੱਥੇ ਇੱਕ ਸਾਨੂੰ ਟੈਲੀਫੋਨ ਆਇਆ ਵੀ ਇੱਥੇ ਕੋਈ ਲੜਾਈ ਝਗੜਾ ਹੋਣ ਲੱਗਾ ਜੇ ਜੇ ਤਰੰਤ ਅਸੀਂ ਇੱਥੇ ਪਹੁੰਚ ਗਏ ਤਾਂ ਇਹਨਾਂ ਦਾ ਅਲੀਗੇਸ਼ਨ ਸੀ ਕੁਝ ਆਮ ਆਦੀ ਪਾਰਟੀਆਂ ਦਾ ਵੀ ਉਹਨਾਂ ਦੇ ਇੱਕ ਐਮਸੀ ਜਿਹੜਾ ਅੰਦਰ ਉਹ ਗਲਤ ਬੈਠਾ ਜਦੋਂ ਅਸੀਂ ਇਹਨੂੰ ਮੈਂ ਵੈਰੀਫਾਈ ਕੀਤਾ ਤੇ ਉਹਦੇ ਪਾਸ ਇੱਕ ਪੋਲਿੰਗ ਜੈਂਟ ਦਾ ਪਾਸ ਹੈਗਾ ਸੀ ਇਹ ਸਾਨੂੰ ਦੱਸਦਾ ਵੀ ਇਹ ਕੋ ਪੋਲਿੰਗ ਜੈਂਟ ਹੈ ਜਿਹੜੇ ਦੂਜੇ ਪਾਸੇ ਪ੍ਰੇਕਸ਼ਨ ਲੰਦੇ ਸੀ ਕਿ ਇੱਥੇ ਝਾਲੀ ਵੋਟਾਂ ਪੈ ਗਈ ਜਦੋਂ ਅਸੀਂ ਪੰਜਾਇਦੀ ਐਫਸਰ ਦੇ ਥਰੂ ਵੈਰੀਫਾਈ ਕੀਤਾ ਤੇ ਕੋਈ ਝਾਲੀ ਵੋਟ ਨਹੀਂ ਸੀ ਪਈ ਬਲਕਿ ਇਹਨਾਂ ਨੂੰ ਭੁਲੇਖਾ ਲੱਗ ਗਿਆ ਤੇ ਪੰਜਾਇਦੀ ਐਫਸਰ ਨੇ ਕਿਹਾ ਵੀ ਜਿਹੜਾ ਆਦਮੀ ਆਇਆ ਉਹ ਆਪਣੀ ਵੋਟ ਪਾ ਸਕਦਾ ਹੈ ਮੇਰੀ ਇਹਨਾਂ ਦੋਨਾਂ ਹੀ ਸਿनियर ਨੇਤਾ ਜਿਹੜੇ ਹੈਗੇ ਨੇ ਲੀਡਰ ਇਹਨਾਂ ਨੂੰ ਦੋਨਾਂ ਨੂੰ ਬੇਨਤੀ ਆ ਆਪਣੇ ਗੁੱਸੇ ਤੇ ਕੰਟਰੋਲ ਕਰੋ ਔਰ ਜਿਹੜੇ ਨਾਲ ਆਏ ਮੈਂਬਰ ਆ ਉਹਨਾਂ ਨੂੰ ਵੀ ਬੇਨਤੀ ਆ ਵੀ ਆਪਣੇ ਕਟੋ-ਕਟਾ ਬੀ ਬੋਲੀ ਤੇ ਜਰੂਰ ਕੰਟਰੋਲ ਕਰੋ ਜੇਕਰ ਤੁਹਾਡੇ ਮਨ ਚ ਕੋਈ ਗਿਲਾ ਸ਼ਿਕਵਾ ਕੋਈ ਸ਼ਿਕਾਇਤ ਆ ਸਾਨੂੰ ਇੱਕ ਰੀ ਦੱਸਣ ਜੇਕਰ ਅਸੀਂ ਨਹੀਂ ਸੋਲਵ ਕਰਾਂਗੇ ਉਦੋਂ ਬਾਅਦ ਇਹਨਾਂ ਕੋਈ ਕਾਫੀ ਲੋਕਤੰਤਰ ਦੇ ਮਤਵ ਦਾ ਰਾਈਟ ਹੈਗੇ ਆ ਪਰ ਪਹਿਲੀ ਸਟੇਜ ਤੇ ਮੇਰੀ ਇਹਨਾਂ ਨੂੰ ਰਿਕੁਐਸਟ ਆ ਵੀ ਤੁਸੀਂ ਸਾਨੂੰ ਕੰਪਲੇਨ ਕਰੋ ਆਪਸ ਵਿੱਚ ਨਾ ਇੱਕ ਦੂਜੇ ਨਾਲ ਝਗੜੋ ਕਿਹੜੇ ਨੇਤਾ ਹੈਗੇ ਨੇ ਕਿਹੜੇ ਕਿਹੜੀ ਪਾਰਟਨਰਸ ਹੁੰਦੇ ਸੀ ਆਮ ਆਦਮੀ ਨੂੰ ਕੁਝ ਮੇਰਾ ਖਿਆਲ ਬੈਲ ਸਾਹਿਬ ਦੇ ਬ੍ਰਦਰ ਸੀ ਦੂਜੇ ਪਾਸੇ ਜਿਹੜੇ ਹੈਗੇ ਸੀ ਪਾਲਾ ਸਾਹਿਬ ਦੇ ਦੋਨੇ ਬ੍ਰਦਰ ਸੀ ਮੁਰਤੇ ਉਹ ਵੀ ਆਪ ਆਏ ਪਰ ਜਦੋਂ ਅਸੀਂ ਸਮਝਾਇਆ ਬੈਲ ਸਾਹਿਬ ਵੀ ਬੜੇ ਸਲੀਕੇ ਨਾਲ ਗੱਲ ਕੀਤੀ ਹੈ ਔਰ ਪਾਲਾ ਸਾਹਿਬ ਨੇ ਬੜੀ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਪਾਲਾ ਸਾਹਿਬ ਦਾ ਜਿਹੜਾ ਬੈਲ ਸਾਹਿਬ ਦਾ ਡੇਟਾ ਉਹਨੇ ਬਹੁਤ ਸਲੀਕੇ ਨਾਲ ਗੱਲ ਕੀਤੀ ਹੈ ਕਈ ਵਾਰੀ ਉਹਨੇ ਬਤੀ ਜਿੰਨੀ ਚੰਗੀ ਗੱਲ ਕੀਤੀ ਪਰ ਕੁਝ ਜਿਹੜੇ ਨਾਂ ਸੱਜੇ ਖੱਬੇ ਹੁੰਦੇ ਆਪਣੇ ਗਲੇ ਛੁਕੇ ਹੋਰ ਗੱਲਦੇ ਹੁੰਦੇ ਤਾਂ ਕੰਡਨੇ ਸ਼ੁਰੂ ਕਰ ਦਿੰਦੇ ਆ ਉਦੇ ਕਰਕੇ ਤਣਾਅ ਵੱਧਦਾ ਇਸ ਕਰਕੇ ਮੈਂ ਤਾਂ ਹੀ ਇਹਨਾਂ ਦੋਨਾਂ ਨੇਤਾ ਨੂੰ ਬੇਨਤੀ ਕਰਦਾ ਕਿ ਤੁਸੀਂ ਇਹਨਾਂ ਦੀ ਬੋਲੀ ਤੇ ਔਰ ਇਹਨਾਂ ਤੇ ਇਲੈਕਸ਼ਨ ਦੌਰਾਨ ਪੂਰਾ ਕੰਟਰੋਲ ਰੱਖੋ ਕਿਉਂਕਿ ਪੰਜਾਬ ਪੁਲਿਸ ਅੱਜ ਵੀ ਉੱਥੇ ਹੀ ਖੜੋਤੀ ਹੈ ਜਿੱਥੇ ਹਰ ਚੀਜ਼ ਨੂੰ ਸੰਭਾਲ ਸਕਦੀ ਹੈ ਔਰ ਅਸੀਂ ਇਸ ਕੰਮ ਨੂੰ ਸੰਭਾਲਣਾ ਬੜੇ ਬਖੂਬੀ ਜਿਹੜਾ ਜਾਣਦੇ ਹਾਂ ਕੋਈ ਹੱਥੋਂ ਪਾਈ ਹੋਈ ਨਹੀਂ ਨਹੀਂ ਅਜੇ ਹੱਥੋਂ ਪਾਈ ਕੋਈ ਨਹੀਂ ਹੋਈ ਸਿਰਫ ਇਹਨਾਂ ਨੇ ਇੱਕ ਵਾਰ ਇਹਨਾਂ ਦੇ ਦੋ ਬੰਦੇ ਜਿਹੜੇ ਹਾਈਪਰ ਹੋਣ ਲੱਗੇ ਸੀ ਉਹਨਾਂ ਨੂੰ ਪੁਲਿਸ ਨੇ ਕੁਝ ਕਰਕੇ ਪਿੱਛੇ ਕਰ ਦਿੱਤਾ ਬਟ ਮਾਮਲਾ ਸ਼ਾਟ ਆਊਟ ਕਰਦਾ ਮਾਮਲਾ ਸ਼ਾਟ ਆਊਟ ਕਰਦਾ ਬੜਾ ਪੀਸਫੁਲੀ ਜਿਹੜੀ ਇੱਥੇ ਵੀ ਦੇਖ ਲਓ ਤੁਸੀਂ ਬੜੀ ਪੀਸਫੁਲੀ ਜਿਹੜੀ ਹੈਗੀ ਆ ਉਹ VOTING ਹੋ ਰਹੀ ਆ ਔਰ ਇਦਾਂ ਹੀ ਹੋਏਗੀ ਇੱਥੇ ਨਹੀਂ ਹਰ ਸਟੇਸ਼ਨ ਤੇ ਹੀ ਹੋਏਗੀ ਥੈਂਕ ਯੂ